ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂ, ਠੀਕ ਹੈ, ਠੀਕ ਹੈ।
ਲੋ ਜੀ ਮਿੱਤਰੋ, ਗੱਲਾਂ ਹੈਗੀਆਂ ਬਾਪੂ ਜੀ ਦੀਆਂ ਪੁਰਾਣੀਆਂ ਤੇ ਤੁਹਾਨੂੰ ਹੁਣ ਸੁਣਾਉਣ ਲੱਗੇ ਹਾਂ ਆਪਾਂ। ਤੇ ਬਾਪੂ ਜੀ, ਇਹ ਕਹਿੰਦੇ ਚਾਰ ਕਹਿੰਦੇ ਠੱਗ ਸੀਗੇ।
ਹਾਂਜੀ। ਹਾਂਜੀ।
ਚਾਰ ਠੱਗ ਸੀਗੇ ਤੇ ਉਹਨਾਂ ਕੋਲੇ ਕੀ ਸੀ?
ਬੱਕਰੀ ਸੀ।
ਹੈਂ?
ਬੱਕਰੀ।
ਉਹਨਾਂ ਕੋਲੇ ਸੀਗੀ ਮਿੱਤਰੋ ਬੱਕਰੀ, ਤੇ ਚਾਰਾਂ ਨੇ ਸਕੀਮ ਲੜਾ ਲਈ ਬਈ ਬੱਕਰੀ ਨਾ ਇਹਨੂੰ ਦੇ ਕੇ ਤੇ ਮੱਝ ਲੈਣੀ ਹੈ ਕਿਸੇ ਤੋਂ, ਹੈਨਾ?
ਹਾਂ ਹਾਂ।
ਇਹੀ ਸੀਗਾ?
ਹਾਂ ਹਾਂਜੀ।
ਵੀ ਮੱਝ ਛੀਨਣੀ ਹੈ ਕਿਸੇ ਤੋਂ।
ਹਾਂ।
ਬੱਕਰੀ ਦੇ ਦੇਣੀ, ਮੱਝ ਲੈਣੀ ਹੈ।
ਹਾਂ, ਮੱਝ ਲੈਣੀ।
ਤੇ ਭਾਈ ਮਿੱਤਰੋ, ਚਾਰੋਂ ਜਣਿਆਂ ਨੇ ਸਕੀਮ ਪਾ ਲਈ ਤੇ ਗੱਲ ਹੈਗੀ ਪੁਰਾਣੇ ਟਾਈਮ ਦੀ, ਬਜ਼ੁਰਗਾਂ ਨੇ ਜਿਵੇਂ ਆਪਣੇ ਨੂੰ ਦੱਸੀ ਹੈਗੀ ਇਹ ਗੱਲ।
ਪੁਰਾਣੀ ਹੈ, ਪੁਰਾਣੀ।
ਤੇ ਕਹਿੰਦੇ ਚਾਰੋਂ ਅੱਡ ਅੱਡ ਕੋਨਿਆਂ ਦੇ ਵਿੱਚ ਖੜ੍ਹ ਗਏ।
ਹਾਂ।
ਤੇ ਉੱਥੋਂ ਵੀ ਰਾਹਗੀਰ ਵਿਚਾਰੇ ਹੁੰਦੇ ਸੀਗੇ, ਵਪਾਰੀ ਜਿਹੇ ਹੁੰਦੇ ਸੀਗੇ, ਭੋਲੇ ਭਾਲੇ ਜਿਹੇ ਲੋਕ ਵਿਚਾਰੇ, ਹਨਾ, ਰੱਬ ਨੂੰ ਜਾਣਨ ਵਾਲੇ।
ਹਾਂ ਹਾਂ।
ਤੇ ਉਹ ਮੱਝ ਮੁੱਝ ਵਿਚਾਰਾ ਕੋਈ ਲੈ ਕੇ ਆਂਦਾ ਸੀਗਾ ਬਈ। ਤੇ ਇੱਕ ਜਣਾ ਕਹਿੰਦਾ ਉਹਨੂੰ, ਕਹਿੰਦਾ ਯਾਰ ਤੂੰ ਬੱਕਰੀ ਕਿੱਥੋਂ ਲਿਆਂਦੀ ਹੈ? ਕਹਿੰਦਾ ਬੱਕਰੀ ਨਹੀਂ ਹੈ ਜੀ, ਕਹਿੰਦਾ ਇਹ ਤਾਂ ਮੱਝ ਹੈ ਕਹਿੰਦਾ।
ਮੱਝ, ਹਾਂ।
ਤੇ ਕਹਿੰਦਾ ਨਾ ਨਾ, ਮੱਝ ਤਾਂ ਨਹੀਂ ਕਹਿੰਦਾ ਤੇਰੀ ਇਹ। ਕਹਿੰਦਾ ਯਾਰ ਤੈਨੂੰ ਤਾਂ ਬੱਕਰੀ ਦੇ ਤੀ ਕਿਸੇ ਨੇ। ਚਲੋ ਵੀ ਫੇਰ ਜੀ ਕਹਿੰਦਾ ਦੂਜੇ ਕੋਲੇ ਗਿਆ ਕਹਿੰਦਾ, ਤੇ ਦੂਜੇ ਕੋਲੇ ਗਿਆ ਤੇ ਕਹਿੰਦਾ ਲੰਘ ਰਿਹਾ ਸੀਗਾ ਦੂਜਾ, ਕਹਿੰਦਾ ਬਈ ਇਹ ਬੱਕਰੀ ਕਿੰਨੇ ਦੀ ਲਿਆਂਦੀ ਤੂੰ? ਉਹ ਕਹਿੰਦਾ ਬਾਈ ਮੱਝ, ਬੱਕਰੀ ਨਹੀਂ ਮੱਝ ਹੈ ਇਹ।
ਹਾਂ।
ਮੈਂ ਇੰਨੇ ਪੈਸੇ ਲਿਆ ਕੇ ਲਿਆਂਦੀ ਹੈ, ਤੂੰ ਇਹਨੂੰ ਬੱਕਰੀ ਕਹੀ ਜਾਂਦਾ। ਤੇ ਚੱਲਦਾ ਚੱਲਦਾ ਵਿਚਾਰਾ ਰੱਬ ਦਾ ਭਗਤ ਸੀਗਾ ਵਿਚਾਰਾ, ਸਿੱਧਾ ਸਾਦਾ ਆ, ਹੈਂ, ਜਿਵੇਂ ਆਪਣੇ ਵਿਚਾਰੇ ਬਜ਼ੁਰਗ ਜਿਹੇ ਹਨ।
ਹਾਂ ਹਾਂ।
ਤੇ ਸੋਚਣ ਲੱਗਿਆ ਯਾਰ ਬੰਦਾ ਇੱਕ ਗਲਤ ਹੋ ਸਕਦਾ ਹੈ, ਤੇ ਦੂਜੇ ਨੇ ਵੀ ਇਹੀ ਗੱਲ ਕਹੀ ਹੈ।
ਹਾਂ, ਉਹੀ ਗੱਲ।
ਕਾਰਨ ਕੀ ਹੈ? ਕਦੇ ਮੈਨੂੰ ਸੱਚੀ ਤਾਂ ਨਹੀਂ ਉਹਨਾਂ ਨੇ ਬੱਕਰੀ ਥੋਪ ਤੀ ਕਿਤੇ ਦੇਤੀ ਹੋਵੇ ਮੈਨੂੰ, ਮੱਝ ਦਾ ਨਾਂ ਲੈ ਕੇ ਬੱਕਰੀ ਦੇਤੀ ਹੋਵੇ, ਹੈਂ ਬਾਬਾ ਜੀ?
ਹਾਂਜੀ, ਹਾਂ।
ਤੇ ਕਹਿੰਦੇ ਵੀ ਉਹ ਫਿਰ ਅੱਗੇ ਗਿਆ ਤੇ ਉਹ ਜਿਵੇਂ ਉਹਨਾਂ ਨੇ ਪਲਾਨ ਕਰ ਰੱਖਿਆ ਸੀਗਾ, ਤੇ ਤੀਜਾ ਫੇਰ ਠੱਗ ਖੜਿਆ ਸੀਗਾ ਰਾਹ ਤੇ, ਉਹਨੂੰ ਪਤਾ ਵੀ ਆਈ ਜਾਂਦਾ ਹੈ।
ਹਾਂ।
ਆਈ ਜਾਂਦਾ ਹੈ, ਤੇ ਉਹਨੇ ਫਿਰ ਕਿਹਾ ਬਈ, ਉਹਨੂੰ ਮਿਲਿਆ ਜਦੋਂ ਰਸਤੇ 'ਚ ਆਇਆ, ਕਹਿੰਦਾ ਬਈ, ਕਹਿੰਦਾ ਯਾਰ ਇਹ ਤੇਰੀ ਤਾਂ ਬੱਕਰੀ ਬਹੁਤ ਸੋਹਣੀ ਹੈ, ਕਹਿੰਦਾ ਕਿੱਥੋਂ ਦੀ ਲਿਆਂਦੀ ਹੈ ਇਹ, ਮੈਨੂੰ ਵੀ ਦੱਸਣਾ ਹੈ। ਉਹ ਕਹਿੰਦਾ ਨਹੀਂ ਨਹੀਂ ਯਾਰ, ਕਹਿੰਦਾ ਤੈਨੂੰ ਬੱਕਰੀ ਦਿਖਦੀ ਹੈ, ਕਹਿੰਦਾ ਇਹ ਤਾਂ ਮੇਰੀ ਮੱਝ ਹੈ।
ਹਾਂ।
ਚਲੋ ਜੀ, ਉਹ ਭਕਾਈ ਮਾਰੀ ਜਾਂਦੇ ਆ ਲੋਕ ਕਹਿੰਦਾ।
ਹਾਂ, ਤੇ
ਤੇ ਕਹਿੰਦੇ ਫਿਰ ਥੋੜ੍ਹਾ ਜਿਹਾ ਫਿਰ ਸੋਚਾਂ 'ਚ ਪੈ ਗਿਆ, ਯਾਰ ਕਿਤੇ ਮੈਨੂੰ ਸੱਚੀ ਤਾਂ ਨਹੀਂ ਕਰਤਾ ਯਾਰ ਇਹਨਾਂ ਨੇ। ਉਸ ਟਾਈਮ ਲੋਕ ਹੁੰਦੇ ਸੀ ਮਿੱਤਰੋ ਭੋਲੇ ਭਾਲੇ।
ਹਾਂ, ਭੋਲੇ ਭਾਲੇ।
ਹਨਾ ਬਾਬਾ ਜੀ?
ਹਾਂ।
ਭੋਲੇ ਭੋਲੇ ਹੁੰਦੇ ਸੀਗੇ ਲੋਕ।
ਭੋਲੇ।
ਤੇ ਸੋਚਦਾ ਸੋਚਦਾ ਵਿਚਾਰਾ ਸੋਚਾਂ 'ਚ ਡੁੱਬਿਆ ਪਿਆ, ਬਿਰਤੀ ਰੱਬ 'ਚ ਲੱਗ ਗਈ ਉਹਦੀ, ਤੇ ਪਰੇਸ਼ਾਨੀ ਜਿਹੀ ਵੀ ਹੋ ਗਈ, ਜਿਵੇਂ ਬਾਪੂ ਜੀ ਨੇ ਗੱਲ ਸੁਣਾਈ ਆ ਆਪਣੇ ਨੂੰ। ਤੇ ਕਹਿੰਦਾ ਜਿਵੇਂ ਥੋੜ੍ਹਾ ਜਿਹਾ ਗਾਂਹ ਗਿਆ ਤਾਂ ਚੌਥਾ ਵੀ ਉਡੀਕ 'ਚ ਹੀ ਸੀਗਾ।
ਹਾਂ।
ਤੇ ਲੈ ਵੀ ਮਿੱਤਰੋ, ਫਿਰ ਚੌਥੇ ਨੇ ਤਾਂ ਪੂਰਾ ਭਰ ਕੇ ਟੀਕਾ ਲਾ ਹੀ ਦਿੱਤਾ ਉਹਦੇ।
ਹਾਂ ਹਾਂ।
ਉਹਨੂੰ ਪੱਕੀ ਜਚਾਤੀ ਬਈ ਲੈ ਵੀ ਤੂੰ ਤਾਂ ਬੱਕਰੀ ਹੀ ਲੈ ਕੇ ਆਇਆ ਕਹਿੰਦਾ, ਬੱਕਰੀ ਲੈ ਕੇ ਆਇਆ ਕਹਿੰਦਾ।
ਬੱਕਰੀ। ਹਾਂ।
ਕਹਿੰਦਾ, "ਯਾਰ, ਤੇਰੀ ਬੱਕਰੀ ਬਹੁਤ ਸੋਹਣੀ ਹੈ।" ਕਹਿੰਦਾ, "ਯਾਰ, ਕਿੰਨੇ ਦੀ ਦੇਣੀ ਹੈ ਤੂੰ ਮੈਨੂੰ?" ਕਹਿੰਦਾ, "ਕਿੰਨੇ ਥੱਲੇ ਦੁੱਧ ਹੈ?" ਕਹਿੰਦਾ, "ਇਹਦੇ ਯਾਰ।" ਉਹ ਕਹਿੰਦਾ, "ਭਾਈ, ਤੂੰ ਜਿੰਨਾ ਦੇਣਾ ਦੇ ਦੇ," ਕਹਿੰਦਾ।
ਹਾਂ, ਹਾਂ।
ਤੇ ਉਹਨਾਂ ਕੋਲੇ ਠੱਗਾਂ ਨੇ ਜਿਵੇਂ ਬਣਾ ਰੱਖਿਆ ਸੀਗਾ, ਸਕੀਮ ਪਾ ਰੱਖੀ ਸੀਗੀ।
ਹਾਂ, ਹਾਂ।
ਬੱਕਰੀ ਸੀਗੀ ਉਹਨਾਂ ਕੋਲੇ।
ਹਾਂ।
ਕਹਿੰਦਾ, "ਮਿੱਤਰ," ਕਹਿੰਦਾ, "ਇਹ ਹੁੰਦੀ ਹੈ," ਕਹਿੰਦਾ, "ਮੱਝ," ਕਹਿੰਦਾ।
ਹਾਂ।
"ਮੱਝ ਹੁੰਦੀ ਹੈ ਛੋਟੀ," ਕਹਿੰਦਾ।
ਹਾਂ।
ਐਂ ਸੀਗਾ ਬਾਬਾ ਜੀ?
ਹਾਂ, ਹਾਂ, ਐਵੇਂ।
ਵੀ ਕੀ ਸੀਗੀ?
ਬੱਕਰੀ ਛੋਟੀ।
ਹਾਂ, ਕਹਿੰਦੀ ਇਹੀ ਮੱਝ ਹੁੰਦੀ ਹੈ, ਕਹਿੰਦਾ।
ਮੱਝ ਹੁੰਦੀ ਹੈ।
ਕਹਿੰਦਾ, "ਇਹ ਤਾਂ ਵੱਡੀ ਤਾਂ," ਕਹਿੰਦਾ, "ਬੱਕਰੀ ਹੁੰਦੀ ਹੈ," ਕਹਿੰਦਾ।
ਹਾਂ।
ਕਹਿੰਦਾ, "ਚਲੋ ਠੀਕ ਹੈ ਭਾਈ," ਕਹਿੰਦਾ। ਤੇ ਉਹਨਾਂ ਨੇ ਬੱਕਰੀ ਦੇ ਤੀ ਤੇ ਮੱਝ ਲੈ ਲਈ। ਮੱਝ ਲੈ ਕੇ ਤੇ ਵਿਚਾਰਾ ਰੱਬ ਦਾ ਭਗਤ ਸੀਗਾ, ਭੋਲਾ ਭਾਲਾ ਜਿਹਾ, ਲੈ ਕੇ ਤੇ ਘਰ ਨੂੰ ਆ ਗਿਆ।
ਘਰੇ ਆ ਗਿਆ।
ਦਰਵਾਜ਼ਾ ਖੜਕਾਇਆ।
ਹਾਂ।
ਤੇ ਅੰਦਰੋਂ ਘਰ ਵਾਲੀ ਨੇ ਪੁੱਛਿਆ, ਬਿਠਾਇਆ, ਕਹਿੰਦੀ, "ਲਿਆਏ ਜੀ ਮੱਝ?" ਕਹਿੰਦੇ, "ਹਾਂ, ਮੱਝ ਲਿਆਂਦੀ।" ਕਹਿੰਦਾ, "ਕਿੱਥੇ ਜੀ?" ਕਹਿੰਦਾ, "ਜੀ ਉਹ ਬੰਨ੍ਹੀ ਹੋਈ ਹੈ," ਕਹਿੰਦਾ।
ਬੱਕਰੀ ਹੈ।
ਉਹ ਬੱਕਰੀ, ਹਾਂ। ਉਹ ਘਰ ਵਾਲੀ ਕਹਿੰਦੀ ਜੀ ਕਿ ਭਲਿਆ ਮਾਣਸਾ, ਕਹਿੰਦਾ, "ਇਹ ਤਾਂ ਤੈਨੂੰ ਬੱਕਰੀ ਦੇ ਤੀ," ਕਹਿੰਦਾ, "ਮੱਝ ਤਾਂ ਹੋਰ ਹੁੰਦੀ ਹੈ," ਕਹਿੰਦਾ, "ਵੱਡੀ ਹੁੰਦੀ ਹੈ।" ਕਹਿੰਦਾ, "ਨਾ ਨਾ, ਮੱਝ ਇਹੀ ਹੁੰਦੀ ਹੈ, ਬੱਕਰੀ ਵੱਡੀ ਹੁੰਦੀ ਹੈ," ਕਹਿੰਦਾ। ਤੇ ਚਲੋ ਜੀ, ਘਰ ਵਾਲੀ ਨੇ ਚੰਗੀ ਤਰ੍ਹਾਂ ਸਮਝਾਇਆ ਵੀ ਤੈਨੂੰ ਠੱਗਾਂ ਨੇ ਠੱਗ ਲਿਆ।
ਹਾਂ।
ਤੇ ਬੜਾ ਅਫਸੋਸ ਹੋਇਆ। ਤਾਂ ਦੋਸਤੋ, ਘਰ ਵਾਲੀ ਉਹਦੀ ਬਾਹਲੀ ਸੁਲੱਖਣੀ ਸੀਗੀ।
ਹਾਂ, ਹਾਂ।
ਦੋਵੇਂ ਭਗਤ ਬੰਦੇ ਸੀਗੇ ਉਹ। ਉਹ ਕਹਿੰਦੇ, "ਚੱਲ ਕੋਈ ਨਹੀਂ, ਦਾਤੇ ਦਾ ਸ਼ੁਕਰ ਕਰੋ, ਖੁਦਾ ਦਾ ਸ਼ੁਕਰ ਕਰੋ, ਇਹ ਵੀ ਨਾ ਦਿੰਦੇ ਠੱਗ, ਫੇਰ ਆਪਾਂ ਕੀ ਕਰ ਲੈਂਦੇ?
ਹਾਂ।
ਚਲੋ ਕੋਈ ਗੱਲ ਨਹੀਂ ਜੀ, ਤੁਸੀਂ," ਹਾਂਜੀ।
ਚਲੋ ਬੱਕਰੀ ਤਾਂ ਦੇ ਦਿੱਤੀ।
ਹਾਂ, ਚਲੋ ਬੱਕਰੀ ਤਾਂ ਦੇ ਦਿੱਤੀ, ਤੇ ਚਲੋ ਕੋਈ ਨਹੀਂ ਜੀ, ਤੁਸੀਂ ਪਰੇਸ਼ਾਨ ਨਾ ਹੋ। ਤੇ ਕਹਿੰਦਾ, ਕੋਈ ਗੱਲ ਨਹੀਂ, ਕਹਿੰਦੇ, ਸ਼ੁਕਰ ਮਨਾਓ, ਕਹਿੰਦਾ, ਦਾਤੇ ਦਾ, ਆਪਾਂ ਤਾਂ ਇਹਦੇ 'ਚ ਹੀ ਸ਼ੁਕਰ 'ਚ ਹੀ ਰਹਿਣਾ ਹੈ।
ਹਾਂ, ਹਾਂ।
ਤੇ ਮਿੱਤਰੋ, ਕਹਿਣ ਦਾ ਭਾਵ ਕੀ ਹੈ ਵੀ ਭੋਲੇ ਭਾਲੇ ਲੋਕ ਵਿਚਾਰੇ ਠੱਗੇ ਜਾਂਦੇ ਨੇ।
ਹਾਂ।
ਤੇ ਸਾਰੀ ਜਿਹੜੀ ਸੰਸਾਰ ਹੈ, ਇਹ ਕਾਇਨਾਤ, ਸਾਰੇ ਬੰਦੇ ਖੁਦਾ ਦੇ ਬੰਦੇ ਹਨ। ਲਿਖਿਆ ਵੀ ਇੱਕ ਥਾਂ ਤੇ ਬਾਬਾ ਜੀ, ਵੀ पहला सबक है किताब-ए-खुदा का, पहला सबक है किताब-ए-खुदा का, मखलूक सारी ਤੇ ਕੁਨਬਾ ਖੁਦਾ ਕਾ।
ਹਾਂ, ਲਿਖਿਆ ਹੋਇਆ। ਖੁਦਾ ਕਾ।
ਮਖਲੂਕ ਸਾਰੀ ਕੁਨਬਾ ਖੁਦਾ ਕਾ। ਇਹ ਕੁਨਬਾ ਜਿਹੜਾ ਹੈਗਾ ਨਾ, ਇਹ ਖੁਦਾ ਦਾ ਹੀ ਹੈ। ਤਾਂ ਮਿੱਤਰੋ, ਹੱਥ ਜੋੜ ਕੇ ਬੇਨਤੀ ਹੈ, ਕਿਸੇ ਨਾਲ ਠੱਗੀਆਂ ਠੁੱਗੀਆਂ ਨਾ ਮਾਰਿਆ ਕਰੋ। ਇਹ ਖੁਦਾ, ਇਹ ਅਕਾਲ ਪੁਰਖ ਸੱਚਾ ਪਾਤਸ਼ਾਹ ਸਾਰਿਆਂ ਨੂੰ ਵੇਖ ਰਿਹਾ ਹੈ। ਤੇ ਹੁਣ ਤਾਂ ਹੋਰ ਤਰੀਕੇ ਨਾਲ ਠੱਗੀਆਂ ਮਾਰਨ ਲੱਗ ਪਏ ਨੇ ਲੋਕ। ਤੇ ਪਰ ਠੱਗੀ ਵਾਲਾ ਜਿਹੜਾ ਕੰਮ ਹੈ ਨਾ ਜੀ, ਇਹ ਚੱਲਦਾ ਨਹੀਂ।
ਹਾਂਜੀ।
ਇਹ ਦਾਤੇ ਨੂੰ ਸਾਰਾ ਪਤਾ ਹੁੰਦਾ ਹੈ, ਇਹ ਸਭ ਕਢਾ ਲੈਂਦਾ ਇਹ। ਤੇ ਇਹੀ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ, ਕਿਉਂ ਬਾਬਾ ਜੀ?
ਹਾਂ, ਹਾਂ।
ਤੇ ਆਪਾਂ ਵੀ ਸਿੱਧੇ ਰਹੀਏ।
ਤਾਂ ਮਿੱਤਰੋ, ਗੱਲ ਤੁਹਾਨੂੰ ਕਿਵੇਂ ਲੱਗੀ ਤੇ ਦੱਬ ਕੇ ਐਨ ਪੂਰਾ ਨਾ ਸ਼ੇਅਰ ਕਰ ਦੇਣਾ।
ਹਾਂ।
ਸਾਡੇ ਬਾਪੂ ਜੀ ਦੀ ਗੱਲ ਹੈ ਤੇ ਬਾਪੂ ਜੀ ਤੋਂ ਆਪਾਂ ਹੋਰ ਵੀ ਪੁਰਾਣੀ ਪੁਰਾਣੀਆਂ ਗੱਲਾਂ ਆਪਾਂ ਸੁਣਾਂਗੇ, ਦੱਸਾਂਗੇ ਵੀ ਤੁਹਾਨੂੰ।
ਹਾਂ, ਹਾਂ।
ਤੇ ਬਾਪੂ ਜੀ ਕਹਿਣ ਲੱਗੇ, ਮੈਂ ਉਹ ਤਾਂ ਕਿਹਾ ਸੀ ਬਾਪੂ ਜੀ ਨੂੰ ਵੀ ਬਾਪੂ ਜੀ ਤੁਸੀਂ ਸੁਣਾ ਦਿਓ ਗੱਲ, ਤੁਹਾਡੀ ਗੱਲ ਹੈ।
ਹਾਂਜੀ, ਹਾਂ।
ਬਾਪੂ ਜੀ ਕਹਿਣ ਲੱਗੇ, ਕਹਿੰਦਾ ਨਾ ਜੀ ਨਾ, ਕਹਿੰਦਾ ਤੁਸੀਂ ਸੁਣਾਓ ਜੀ, ਮੇਰੀ ਤਾਂ ਆਵਾਜ਼ ਥੋੜ੍ਹੀ ਨਾ ਘੱਟ ਹੈ, ਕਹਿੰਦਾ ਸੁਣਾਇਆ ਨਹੀਂ ਜਾਂਦਾ, ਸਾਹ ਚੜ੍ਹਦਾ ਕਹਿੰਦਾ।
ਆਵਾਜ਼ ਘੱਟ ਆ।
ਮੈਂ ਚਲੋ ਕੋਈ ਗੱਲ ਨਹੀਂ ਜੀ।
ਹਾਂਜੀ।
ਤੇ ਸਾਰੀ ਕਹਾਣੀ ਵੀ ਇਹਨਾਂ ਜੀ ਦੀ ਹੈ ਜੀ ਇਹ ਤਾਂ। ਠੀਕ ਹੈ ਜੀ, ਚਲੋ ਠੀਕ ਹੈ ਜੀ ਮਿੱਤਰੋ ਜੀ, ਸਤਿ ਸ਼੍ਰੀ ਅਕਾਲ ਜੀ।